ਪਚਾਨਵੇਂ ਵਾਰਡ ਮੇਰੇ ਹੈ, ਸਾਰਾ ਸ਼ਹਿਰ ਮੇਰਾ। ਸ਼ਹਿਰ ਦੀ ਤਰੱਕੀ ਵਾਸਤੇ ਮੈਂ ਦੇਖਣਾ ਵਾ, ਨਾ ਕਿ ਇੱਕ ਵਾਰਡ ਦੇਖਣਾ।
ਜੀ।
ਪਬਲਿਕ ਨੂੰ ਹਰਾਸਮੈਂਟ ਨਹੀਂ ਆਉਣ ਦੇਣਾ। ਜਦ ਮੈਂ ਕਾਉਂਸਲਰ ਸੀਗਾ ਉਦੋਂ ਵੀ ਮੈਂ ਕੰਮ ਨਹੀਂ ਛੱਡਿਆ ਸੀ।
ਜੀ।
ਇੱਕਦਮ ਆਪਾਂ ਸਖਤੀ ਕਰੀਏ ਨਾ, ਫਿਰ ਲੋਕਾਂ ਨੂੰ ਮਹਿਸੂਸ ਵੀ ਹੁੰਦਾ।
ਜੀ।
ਪਰ ਮੈਂ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਆਪ ਹੀ ਸੁਧਰ ਜਾਓ, ਕਿਉਂਕਿ ਅਸੀਂ ਤਾਂ ਹੱਥ ਜੋੜ ਜੋੜ ਕੇ ਥੱਕ ਗਏ ਹਾਂ। ਪਹਿਲਾਂ ਫੜੀਆਂ ਚੁਕਾਈਆਂ, ਰੇਹੜੀਆਂ ਚੁਕਾਈਆਂ ਤਾਂ ਕਿ ਟ੍ਰੈਫਿਕ ਪ੍ਰੋਪਰ ਚੱਲ ਸਕੇ।
ਜੀ।
ਹੁਣ ਦੁਕਾਨਦਾਰਾਂ ਦੀ ਵਾਰੀ ਹੈ, ਦੁਕਾਨਦਾਰਾਂ ਨੂੰ ਕਹਿ ਦਿੱਤਾ ਹੋਇਆ, ਹੁਣ ਜੇ ਨਹੀਂ ਹਟਣਗੇ ਫਿਰ ਕਾਰਵਾਈ ਕਰਾਂਗੇ।
ਜੀ।
ਅਸੀਂ ਚਾਹੁੰਦੇ ਹਾਂ ਵੀ ਕਰੋਚਮੈਂਟ ਤੇ ਟ੍ਰੈਫਿਕ ਦਾ ਸ- ਸਮੱਸਿਆ ਥੋੜ੍ਹੀ ਹੱਲ ਹੋਵੇ।
ਜੀ।
ਇੱਕ ਪਾਸੇ ਤਾਂ ਕੰਪਲੇਂਟ ਕਰ ਰਹੇ ਆ, ਦੂਜੇ ਪਾਸੇ ਕੁਛ ਬੰਦੇ ਕਿਹੜੇ ਦੁੱਧ ਪਾਉਂਦੇ ਆ ਜਾਂ ਕੁਛ ਕਰਦੇ ਆ, ਉਹ ਦਰਵੇਸ਼ ਦੱਸਦੇ ਆ।
ਜੀ। ਜੀ। ਜੀ।
ਹੁਣ ਇਹ 'ਚ ਪਬਲਿਕ ਸਾਥ ਦਊਗੀ ਤਾਂ ਹੀ ਉਹ ਉੱਤੋਂ ਕੁੱਤੇ ਨੂੰ ਮਾਰ ਨਹੀਂ ਸਕਦੇ, ਕੁਛ ਨਹੀਂ ਕਰ ਸਕਦੇ।
ਨਹੀਂ ਅਸੀਂ
ਸੈਂਟਰਲ ਗੌਰਮੈਂਟ ਕਾਨੂੰਨ ਐਸੇ ਬਣਾਏ ਆ, ਅਸੀਂ ਕੁਛ ਕਰ ਨਹੀਂ ਸਕਦੇ, ਸਾਡੇ ਵੀ ਹੱਥ ਬੰਨੇ ਹੋਏ ਆ।
ਜੀ। ਜੀ।
ਮੈਂ ਪਬਲਿਕ ਨੂੰ ਅਪੀਲ ਕਰਦਾ, ਕੋਈ ਗੰਦਗੀ ਬਾਹਰ ਨਾ ਸਿੱਟੋ, ਡਸਟਬਿਨ ਲਾ ਕੇ ਜਦ ਕੋਈ ਸਫਾਈ ਕਰਮਚਾਰੀ ਆਉਂਦਾ ਉਹਦੇ ਰੇਹੜੇ 'ਚ ਪਾਓ, ਬਾਹਰ ਸੜਕਾਂ 'ਤੇ ਨਾ ਸਿੱਟੋ।
Jan Hetaishi, टीआरपी नहीं भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ 'ਚ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ। ਸੋ ਲੁਧਿਆਣਾ ਸ਼ਹਿਰ ਨੂੰ ਹਾਲ ਹੀ ਦੇ ਵਿੱਚ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ, ਇਹ ਤਿੰਨ ਜਿਹੜੇ ਅਹੁਦੇ ਬੜੀ ਦੇਰ ਦੇ ਖਾਲੀ ਸੀਗੇ, ਸੋ ਇਹ ਮਿਲ ਚੁੱਕੇ ਨੇ, ਤਿੰਨ ਅਹੁਦੇਦਾਰ ਮਿਲ ਚੁੱਕੇ ਨੇ। ਸੋ ਉਸ ਤੋਂ ਬਾਅਦ ਲੁਧਿਆਣਾ ਸ਼ਹਿਰ ਉਮੀਦ ਕਰਦਾ ਕਿ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜੀ ਕੁਤਾਹੀਆਂ ਰਹਿ ਜਾਂਦੀਆਂ ਸੀ, ਕਿਤੇ ਨਾ ਕਿਤੇ ਅਣਗਹਿਲੀਆਂ ਰਹਿ ਜਾਂਦੀਆਂ ਸੀ, ਸੋ ਹੁਣ ਉਹ ਸਾਰੀਆਂ ਚੀਜ਼ਾਂ ਦੀ ਰਫ਼ਤਾਰ ਪਹਿਲੇ ਨਾਲੋਂ ਦੋ ਗੁਣੀ ਹੋ ਜਾਏਗੀ। ਸੋ ਇਸ ਮਾਮਲੇ 'ਚ ਅੱਜ ਅਸੀਂ ਪਹੁੰਚੇ ਹਾਂ senior deputy mayor Rakesh Prashar ਜੀ ਕੋਲ। ਗੱਲਬਾਤ ਕਰਾਂਗੇ, ਜਾਣਾਂਗੇ ਕਿ ਕਿਸ ਤਰ੍ਹਾਂ ਦਾ ਵਿਜ਼ਨ ਲੈ ਕੇ ਇਹ ਹੁਣ ਸ- ਜਨਤਾ ਦੀ ਸੇਵਾ ਕਰਨਗੇ। ਸਰ ਨਮਸਕਾਰ।
ਨਮਸਕਾਰ ਜੀ, ਜੈ ਹਿੰਦ ਜੀ।
ਜੈ। ਸਰ ਇੱਕ ਗੱਲ ਦੱਸੋ ਕਿ ਤੁਹਾਡੀ ਇਸ ਵੇਲੇ ਜਿਵੇਂ ਤੁਹਾਨੂੰ ਇੱਕ ਅੱਗੇ ਸਿਰਾ ਇੱਕ ਏਰੀਏ ਦੇ ਵਿੱਚ ਕੰਮ ਕਰਦੇ ਸੀ, ਤੁਸੀਂ ਆਪਣੇ ਏਰੀਏ ਨੂੰ ਮਾਡਲ ਏਰੀਆ ਬਣਾਇਆ ਤੇ ਹੁਣ ਤੁਹਾਡੀ ਜ਼ਿੰਮੇਵਾਰੀਆਂ ਵਧਾ ਦਿੱਤੀਆਂ ਗਈਆਂ ਤੇ ਪੂਰਾ ਸ਼ਹਿਰ ਤੁਹਾਡਾ ਹੈ। ਸੋ ਪੂਰੇ ਸ਼ਹਿਰ ਨੂੰ ਦੇ ਵਿੱਚ ਕਿਹੋ ਜਿਹੇ ਇਹੋ ਜਿਹੇ ਕੰਮ ਹੈਗੇ ਆ ਜਿਹੜੇ ਤੁਸੀਂ ਸੋਚ ਕੇ ਰੱਖੇ ਹੋਏ ਸੀ, ਕਿਉਂਕਿ ਤਜਰਬਾ ਤੁਹਾਡਾ ਬਹੁਤ ਲੰਬਾ ਹੈਗਾ, ਕਿ ਕਿਹੜੇ ਇਹੋ ਜਿਹੇ ਕੰਮ ਕਰੋਗੇ ਜਿਹੜੇ ਲੁਧਿਆਣਾ ਦੀ ਅੱਜ ਅਹ, ਕੀ ਕਹਿੰਦੇ ਆ, ਅੱਜ ਮੰਗ ਹੈਗੀ ਹੈ, ਹੌਟ ਮੰਗ ਹੈਗੀ ਹੈ?
ਇਹ ਕਿਹੜੀ ਜ਼ਿੰਮੇਵਾਰੀ ਮਿਲੀ ਹੈ ਸੀਨੀਅਰ ਡਿਪਟੀ ਮੇਅਰ ਦੀ, ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ।
ਜੀ। ਜੀ।
ਸਾਰੇ ਸ਼ਹਿਰ ਦਾ ਵਿਕਾਸ ਕਰਨਾ, ਸਾਰੇ ਸ਼ਹਿਰ ਨੂੰ ਦੇਖਣਾ।
ਜੀ। ਜੀ।
ਮੈਂ ਜਿੱਦਾਂ ਸੀਨੀਅਰ ਡਿਪਟੀ ਮੇਅਰ ਬਣਿਆ, ਮੈਂ ਥਾਂ ਥਾਂ 'ਤੇ ਜਾ ਕੇ ਆਪਣੇ ਏ ਜ਼ੋਨ, ਅੱਜ ਬੀ 'ਤੇ ਆਇਆ, ਅੱਜ ਸਾਰੇ ਥੱਲੇ ਰਾਊਂਡ ਲਾਇਆ, ਸਾਰੀ ਚੈਕਿੰਗ ਕੀਤੀ ਹੈ, ਸਾਰੇ ਬੰਦੇ ਹਾਜ਼ਰ ਆ, ਕੋਈ ਐਬਸੈਂਟ ਨਹੀਂ ਗਾ ਅਤੇ ਕੰਮ ਠੀਕ ਹੋ ਰਿਹਾ।
ਜੀ। ਜੀ। ਜੀ।
ਕਿਉਂਕਿ ਕਈ ਬੰਦਿਆਂ ਨੂੰ ਮੈਂ ਪੁੱਛਦਾ ਵੀ ਹੁੰਦਾ ਵੀ ਕੋਈ ਤੁਹਾਡਾ, ਕਿਉਂਕਿ ਵੀ ਜਿੱਦਾਂ ਮੈਂ ਬਣਿਆ ਸਾਰਿਆਂ ਨੇ ਇੱਕ ਹੀ ਗੱਲ ਕਹੀ ਹੈ ਵੀ ਪਬਲਿਕ ਨੂੰ ਹਰਾਸਮੈਂਟ ਨਹੀਂ ਕਰਨਾ।
ਹੂੰ। ਜੀ।
ਪਹਿਲੀ ਵਾਰ ਆਇਆ, ਜੇ ਕੋਈ ਓਬਜੈਕਸ਼ਨ ਆ ਜਾਂ ਕੁਛ ਆ, ਉਹ ਕਰ ਪਹਿਲਾਂ ਹੀ ਦੱਸੋ ਵੀ ਆਹ ਚੀਜ਼ ਦੀ ਕਮੀ ਆ, ਉਹ ਪੂਰੀ ਕਰਾ ਕੇ ਮੁੜ ਕੇ ਦੂਜੀ ਵਾਰ ਓਬਜੈਕਸ਼ਨ ਨਹੀਂ ਲਾਉਣਾ ਤੁਸੀਂ, ਤਾਂ ਕਿ ਦੂਜਾ ਗੇੜਾ ਨਾ ਵੱਜੇ।
ਜੀ
ਜੇ ਦੂਜਾ ਗੇੜਾ ਨਹੀਂ ਵੱਜੂਗਾ, ਪਬਲਿਕ ਨੂੰ ਤਾਂ ਹੀ ਪਤਾ ਲੱਗੂਗਾ ਵੀ ਹਾਊਸ ਬਣਿਆ ਅਤੇ ਕਿਸੇ ਨੇ ਜ਼ਿੰਮੇਵਾਰੀ ਲਈ ਆ ਅਤੇ ਅਹੁਦੇ 'ਤੇ ਬੈਠੇ ਆ ਅਤੇ ਕੰਮ ਬਿਲਕੁਲ ਰੂਟੀਨ 'ਚ ਹੋ ਰਿਹਾ।
ਜੀ
ਇਹ ਮੇਰੀ ਪਹਿਲ 'ਤੇ ਆਧਾਰ 'ਤੇ ਮੈਂ ਕੰਮ ਕਰ ਰਿਹਾ, ਕਿਉਂਕਿ ਸਾਰੇ ਜ਼ੋਨਾਂ 'ਚ ਵੀ ਜਾ ਰਿਹਾ, ਡੀ 'ਚ ਵੀ ਜਾ ਆਇਆ, ਹੁਣ ਸੀ ਰਹਿੰਦਾ, ਉੱਥੇ ਵੀ ਜਾਊਂਗਾ ਅਤੇ ਸਾਰਾ ਪ੍ਰੋਪਰ, ਮੈਨੂੰ ਹਾਲੇ ਕੋਈ ਕਮੀ ਨਹੀਂ ਆਈ, ਕਿਉਂਕਿ ਜਿਹਨੂੰ ਵੀ ਪੁੱਛਿਆ ਸਾਰੇ ਕਹਿੰਦੇ ਠੀਕ ਹੈ ਜੀ, ਕੰਮ ਚੱਲ ਰਿਹਾ।
ਹੂੰ ਸਰ, ਲਗਭਗ ਗਿਆਰਾਂ ਦਿਨ ਹੋ ਗਏ ਚਾਰਜ ਲਿੱਤੇ। ਸੋ ਗਿਆਰਾਂ ਦਿਨਾਂ 'ਚ ਕਿਹੜੀ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਲੱਗੀਆਂ ਜਿਹੜੀ ਇੱਕ ਹੁੰਦਾ ਨਾ, ਕੰਮ ਤਾਂ ਸਾਰੇ ਹੀ ਪਏ ਹੁੰਦੇ ਆ, ਇੱਕ ਹੁੰਦਾ ਨੀਡ ਆਫ the R ਕਿ ਸ਼ੁਰੂਆਤ ਇੱਥੋਂ ਕਰਨੀ ਆ, ਆਹ ਸਭ ਤੋਂ ਜ਼ਰੂਰੀ ਚੀਜ਼ਾਂ ਹੈਗੀਆਂ। ਸੋ ਇਹ ਜਿਹੇ, ਕਿਉਂਕਿ ਪਿਛਲੇ ਜੇ ਗੱਲਬਾਤ ਕਰੀਏ ਤਾਂ ਪਿਛਲੇ ਲਗਭਗ ਦੋ ਸਾਲ ਤੋਂ, ਡੇਢ ਸਾਲ ਤੋਂ ਤੁਸੀਂ ਵੀ ਮਹਿਸੂਸ ਕੀਤਾ ਕਿ ਨਾ ਤਾਂ ਕਾਉਂਸਲਰ ਸੀਗੇ ਤੇ ਨਾ ਮੇਅਰ ਸੀ, ਨਾ ਡਿਪਟੀ ਮੇਅਰ ਸੀ, ਸੋ ਬਹੁਤ ਸਾਰੇ ਕੰਮ ਰਹਿ ਜਾਂਦੇ ਸੀ। ਸੋ ਕਿਹੜੀ at at the time of need of the hour ਕਿਹੜੀ ਹੈ ਸ਼ਹਿਰ?
ਜਦ ਮੈਂ ਕਾਉਂਸਲਰ ਸੀਗਾ ਉਦੋਂ ਵੀ ਮੈਂ ਕੰਮ ਨਹੀਂ ਛੱਡਿਆ ਸੀ।
ਜੀ
ਦੋ ਸਾਲ ਨਹੀਂ ਵੀ ਰਿਹਾ ਕਾਉਂਸਲਰ ਤਾਂ ਵੀ ਮੈਂ ਕੰਮ ਕਰਦਾ ਰਿਹਾ, ਇਕੱਲਾ ਆਪਣੇ ਵਾਰਡ ਦਾ ਨਹੀਂ,
ਜੀ ਜੀ ਸਰ, ਸਾਰੇ ਤੁਹਾਡੇ ਵਰਗੇ ਨਹੀਂ ਨਾ ਹੁੰਦੇ, ਮੈਂ ਤਾਂ ਪੂਰੇ ਲੁਧਿਆਣੇ ਦੀ ਗੱਲ ਕੀਤੀ ਅੱਜ।
ਮੈਂ ਚਾਰ ਪੰਜ ਵਾਰਡ ਤਾਂ ਮੈਂ ਚਾਰ ਪੰਜ ਵਾਰਡਾਂ ਦੀ ਗੱਲ ਕਰਦਾ, ਕਿਹੜੇ ਮੇਰੇ ਆਲੇ ਦੁਆਲੇ ਵਾਰਡ ਹੈ, ਸਾਰੇ ਮੇਰੇ ਕੋਲ ਆਉਂਦੇ ਸੀ, ਕੰਮ ਮੈਂ ਕਰਾਉਂਦਾ ਰਿਹਾ।
ਜੀ ਜੀ ਜੀ
ਕੋਈ ਇਹ ਨਹੀਂ ਸੀਗਾ ਵੀ ਹਾਊਸ ਨਹੀਂ ਹੈਗਾ, ਕਿਉਂਕਿ ਛੋਟਾ ਬ੍ਰਦਰ ਐਮ ਐਲ ਏ, ਉਹਦੇ ਏਰੀਏ ਦਾ ਵੀ ਕੋਈ ਕੰਮ ਆਉਂਦਾ ਸੀ ਤਾਂ ਉਹ ਵੀ ਕਰਾਉਂਦਾ ਸੀ।
ਹੂੰ ਹੂੰ ਜੀ
ਇਸ ਕਰਕੇ ਪਹਿਲ ਦੇ ਆਧਾਰ 'ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਪਬਲਿਕ ਨੂੰ ਹਰਾਸਮੈਂਟ ਨਹੀਂ ਹੋਣ ਦੇਣਾ, ਪਬਲਿਕ ਦੇ ਕੰਮ ਕਰਾਉਣੇ। ਇਸ ਤੋਂ ਬਾਅਦ 'ਚ ਹੁਣ ਦਿੱਲੀ ਦੇ ਇਲੈਕਸ਼ਨ ਚੱਲਦੇ ਪਏ ਆ, ਪੰਜ ਤਰੀਕ ਫਰੀ ਹੋ ਜਾਣਾ ਸਭ ਨੇ, ਐਮ ਐਲ ਏ ਸਾਹਿਬ ਵੀ ਉੱਥੇ ਸਾਰੇ ਗਏ।
ਜੀ ਜੀ ਜੀ
ਇਸ ਤੋਂ ਬਾਅਦ ਡਿਵੈਲਪਮੈਂਟ ਵੱਲ ਅਸੀਂ ਦੇਖਣਾ, ਟੈਂਡਰਾਂ ਵੱਲ, ਜੋ ਵੀ ਕੰਮ ਰੁਕੇ ਆ, ਕਿਹੜੇ ਕੰਮ ਪ੍ਰੋਜੈਕਟ ਚੱਲਦੇ ਪਏ ਆ, ਇਹਨਾਂ ਦੀ ਵੀ ਸਪੀਡ ਫੜਨੀ ਹੈ।
ਜੀ ਜੀ ਇਹਦਾ ਮਤਲਬ ਤੁਸੀਂ ਮੰਨਦੇ ਹੋ ਕਿ ਪਿਛਲੇ ਡੇਢ ਸਾਲ ਤੋਂ ਜੇ ਕਾਉਂਸਲਰ ਨਹੀਂ ਸੀਗੇ, ਮੇਅਰ ਨਹੀਂ ਸੀਗੇ, ਡਿਪਟੀ ਮੇਅਰ ਨਹੀਂ ਸੀ, ਸੀਨੀਅਰ ਡਿਪਟੀ ਮੇਅਰ ਨਹੀਂ ਸੀ, ਤੇ ਕੰਮ ਰੁਕੇ ਹੋਏ ਸੀ?
ਨਹੀਂ, ਕੰਮ ਨਹੀਂ ਰੁਕੇ। ਐਮ ਐਲ ਏ ਕਿਹੜੇ ਕੰਮ ਚੱਲ ਰਹੇ ਆ ਉਹਦੀ ਸਪੀਡ ਫੜਨ ਲਈ ਕਾਰਪੋਰੇਸ਼ਨ ਦਾ ਜੇ ਕੋਈ ਕੰਮ ਰੁਕਿਆ ਆ, ਕਾਰਪੋਰੇਸ਼ਨ ਵੱਲੋਂ ਜ਼ੋਰ ਲਾਉਣਾ ਉਹ ਸਪੀਡ ਫੜਨ ਲਈ।
ਤੁਸੀਂ ਹੁਣੇ ਆਪੇ ਤਾਂ ਕਿਹਾ ਕੰਮ ਚੱਲ ਪਏ ਨੇ। ਅੱਛਾ ਜੀ ਹੂੰ ਹੂੰ
ਉਹਦਾ ਮਤਲਬ ਇਹ ਹੈ, ਐਮ ਐਲ ਏ ਤਾਂ ਲਗਾਤਾਰ ਕੰਟੀਨਿਊ ਦੋ ਸਾਲ ਤੋਂ ਹਨੇਰੀ ਲਿਆਂਦੀ ਪਈ ਹੈ ਕੰਮਾਂ ਦੀ, ਕਿਹੜੇ ਪਾਸੇ ਮਰਜ਼ੀ ਚਲੇ ਜਾਓ, ਸੜਕਾਂ ਨਵੀਆਂ।
ਜੀ ਜੀ ਹੂੰ
ਅਤੇ ਕਾਰਪੋਰੇਸ਼ਨ ਦੀ ਗੱਲ ਕਰ ਰਿਹਾ ਮੈਂ, ਕਾਰਪੋਰੇਸ਼ਨ ਜੇ ਕੋਈ ਰੁਕਾਵਟ ਆਉਂਦੀ ਹੈ ਕਾਰਪੋਰੇਸ਼ਨ ਦੇ, ਹੁਣ ਇਕੱਲੇ ਐਮ ਐਲ ਏ ਮਤਲਬ ਕਿ ਇਕੱਲਾ ਡਿਊਟੀ ਦੇਣ ਨਾਲ, ਹੁਣ ਅਸੀਂ ਆ ਗਏ ਹਾਂ, ਅਸੀਂ ਵੀ ਡਿਊਟੀ ਦੇਵਾਂਗੇ ਤਾਂ ਕਿ ਕੰਮ ਸਪੀਡ ਫੜੇ।
ਜੀ ਹੂੰ ਜੀ ਸਰ, ਪਹਿਲਾਂ ਤੁਹਾਡੇ ਕੋਲ ਜਿਵੇਂ ਤੁਸੀਂ ਦੱਸਿਆ ਕਿ ਦੋ ਤਿੰਨ ਵਾਰਡ ਦੇਖਦੇ ਸੀ, ਹੁਣ ਪਚਾਨਵੇਂ ਵਾਰਡ ਹੈ। ਤੋਂ ਪਚਾਨਵੇਂ ਵਾਰਡ, ਲੁਧਿਆਣਾ ਬਹੁਤ ਵੱਡਾ ਹੋ ਚੁੱਕਾ ਹੈ। ਪਚਾਨਵੇਂ ਵਾਰਡਾਂ ਦੇ ਵਿੱਚ ਸਭ ਤੋਂ ਪਹਿਲ ਕਦਮੀ ਦੇ ਆਧਾਰ ਤੇ ਤੁਸੀਂ ਆਪਣੀ ਸੂਝ, ਕਿਉਂਕਿ ਤੁਹਾਡਾ ਤਜਰਬਾ ਜਿੰਨੇ ਵੀ ਕਾਉਂਸਲਰ ਹੈ ਜਾਂ ਮੇਅਰ ਵੀ ਹੈ ਜਾਂ ਸੀਨੀਅਰ ਜਿਵੇਂ ਡਿਪਟੀ ਮੇਅਰ ਵੀ ਹੈ, ਉਹ ਸਭ ਤੋਂ ਜ਼ਿਆਦਾ ਹੈ। ਸੋ ਕਿਹੜੇ ਇਹੋ ਜਿਹਾ ਕੰਮ ਜਿਹੜਾ ਤੁਸੀਂ ਕਰੋਗੇ? ਜਦੋਂ ਮੈਨੂੰ ਯਾਦ ਹੈ ਜਦੋਂ ਤੁਸੀਂ ਜਿੱਤੇ ਸੀ ਤੇ ਅਸੀਂ ਤੁਹਾਡੀ ਇੰਟਰਵਿਊ ਲਿੱਤੀ ਸੀ, ਅਸੀਂ ਕਿਹਾ ਸੀ ਕਿ ਕੀ ਵਿਜ਼ਨ ਲੈ ਕੇ ਉਤਰੇ ਹੋ, ਤੇ ਤੁਸੀਂ ਕਿਹਾ ਸੀ ਵਿਜ਼ਨ ਮੈਂ ਉਦੋਂ ਦੱਸੂਗਾ ਜਦੋਂ ਸੀਟ ਤੇ ਬੈਠ ਲਵਾਂ।
ਉਹੀ ਮੈਂ ਦੱਸ ਰਿਹਾ ਨਾ, ਇਹੀ ਵੀ ਕਿ ਉਦੋਂ ਮੈਂ ਕਿਹੜੀ ਗੱਲ ਕਹਿਣੀ ਚਾਹੁੰਦਾ ਸੀ, ਉਹ ਇਹ ਸੀਗੀ, ਕਰਪਸ਼ਨ ਤਾਂ ਹੋਇਆ ਮੁੱਦਾ, ਇੱਕ ਕਰੋਚਮੈਂਟ ਅਤੇ ਟ੍ਰੈਫਿਕ ਦਾ ਮੁੱਦਾ ਸੀਗਾ।
ਜੀ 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 ਬਿਲਕੁਲ ਸੀਗਾ।
ਮੇਰਾ ਏਰੀਏ ਦੇਖੋ ਜਾ ਕੇ, ਮੈਂ ਪਹਿਲਾਂ ਆਪਣਾ ਘਰ ਤੋਂ ਸ਼ੁਰੂਆਤ ਕੀਤੀ ਹੈ।
ਜੀ
ਮੈਂ ਆਪਣੇ ਘਰ ਚੋਂ ਲਗਾਤਾਰ ਕਾਰਪੋਰੇਸ਼ਨ ਆ ਰਹੀ ਹੈ, ਸਮਾਨ ਅੰਦਰ ਕਰਾ ਤਾ, ਟ੍ਰੈਫਿਕ ਥੋੜ੍ਹੀ ਖੁੱਲ੍ਹ ਗਈ ਹੈ।
ਜੀ ਜੀ
ਇਹ ਨਹੀਂ ਕਹਿੰਦਾ ਪੂਰੀ ਖੁੱਲ੍ਹ ਗਈ ਹੈ, ਥੋੜ੍ਹੀ ਜਿਹੀ ਖੁੱਲ੍ਹ ਗਈ ਹੈ।
ਹਾਂ ਜੀ
ਥੋੜ੍ਹਾ ਜਿਹਾ ਹੋਰ ਜ਼ੋਰ ਲਾਊਂਗਾ, ਪੱਚੀ ਕੁ ਪੈਸੇ ਹੋਰ ਹੋ ਜਾਊਗਾ, ਪੰਜਾਹ ਕੁ ਪੈਸੇ 'ਤੇ ਟਿਕ ਕੇ, ਕਿਉਂਕਿ ਇੱਕਦਮ ਆਪਾਂ ਸਖਤੀ ਕਰੀਏ ਨਾ, ਫਿਰ ਲੋਕਾਂ ਨੂੰ ਮਹਿਸੂਸ ਵੀ ਹੁੰਦਾ।
ਜੀ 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 ਜੀ
ਪਰ ਮੈਂ ਲੋਕਾਂ ਨੂੰ ਅਪੀਲ ਕੀਤੀ ਹੈ ਕਈ ਚੈਨਲ ਰਾਹੀਂ ਵੀ ਆਪ ਹੀ ਸੁਧਰ ਜਾਓ, ਕਿਉਂਕਿ ਅਸੀਂ ਤਾਂ ਹੱਥ ਜੋੜ ਜੋੜ ਕੇ ਥੱਕ ਗਏ ਹਾਂ।
ਜੀ ਜੀ ਜੀ।
ਹੁਣ ਪਿਆਰ ਦੀ ਭਾਸ਼ਾ ਨਹੀਂ ਸਮਝਦੇ, ਹੁਣ ਕੀ ਕਰ ਸਕਦੇ ਹਾਂ? ਹੁਣ ਥੋੜ੍ਹੀ ਸਖਤੀ ਕਰਾਂ।
Prashar ਸਾਹਿਬ, ਇੱਦਾਂ ਕਿਉਂ ਹੁੰਦਾ, ਜਦੋਂ ਬੰਦਾ ਬਣਦਾ ਨਹੀਂ, ਸੀਟ ਤੇ ਬੈਠਦਾ ਨਹੀਂ, ਉਦੋਂ ਤਾਂ ਬੜਾ ਕਹਿੰਦਾ ਕਿ ਮੈਂ ਇਹ ਕਰ ਦੂੰਗਾ, ਜਦੋਂ ਬੈਠਦਾ ਫਿਰ ਉਹ ਕਹਿੰਦਾ ਮੈਂ ਹੋਲ ਥੋੜ੍ਹੀ ਥੋੜ੍ਹਾ ਕਰਾਤਾ, ਥੋੜ੍ਹੀ ਹੋਰ ਕਰ ਦਾਂਗੇ, ਤੇ ਫਿਰ ਲੋਕੀ ਸੁਣਦੇ ਨਹੀਂ। ਜਦੋਂ ਮੈਨੂੰ ਯਾਦ ਹੈ, ਜਦੋਂ ਪਹਿਲਾਂ ਇੰਟਰਵਿਊ ਲਿੱਤੀ ਸੀ, ਉਦੋਂ ਤੁਸੀਂ ਕਿਹਾ ਸੀ ਕਿ ਮੈਂ ਤਾਂ ਹਟਾ ਦੂੰਗਾ ਔਰ ਜਿਹੜਾ ਸ਼ੁਰੂਆਤ ਆਪਣੇ ਵਾਰਡ ਤੋਂ ਕਰੂੰਗਾ। ਅੱਜ ਫੀਲਡਗੰਜ 'ਚ ਦੀ ਸੜਕਾਂ ਤੋਂ ਲੰਘਣਾ ਆਪਣੇ ਆਪ 'ਚ ਚੈਲੰਜ ਹੈ। ਐਂ ਤਾਂ ਨਹੀਂ ਕਿ ਉਹ ਉੱਥੇ ਕੋਈ ਭਾਈ ਭਤੀਜੇ ਵਾਲੇ ਹੈਗੇ ਬੈਠੇ ਆ ਜਾਂ ਰਿਸ਼ਤੇਦਾਰ ਬੈਠੇ ਜਾਂ ਬਚਪਨ ਦੇ ਸਾਥੀ ਕੁਝ ਬੈਠੇ ਆ, ਲਿਹਾਜ਼ ਸ਼ੁਰੂ ਕਰਤੀ ਤੁਸੀਂ ਵੀ।
ਸ਼ੁਰੂਆਤ ਹੀ ਉੱਥੋਂ ਕੀਤੀ ਹੈ ਮੈਂ, ਜਿੰਨਾ ਮਰਜ਼ੀ।
ਨਹੀਂ, ਪਰ ਉੱਥੇ ਹਟਿਆ ਤਾਂ ਹੈ ਨਹੀਂ ਜੀ।
ਨਹੀਂ ਹਟ ਗਿਆ ਜੀ, ਤੁਸੀਂ ਮੈਂ ਤਾਂ ਹੀ ਤਾਂ ਕਹਿ ਰਿਹਾ, ਜਾ ਕੇ ਚੈੱਕ ਕਰੋ ਅੱਜ ਦਿਨੇ।
ਜੀ ਜੀ।
ਜੇ ਨਹੀਂ ਹਟਿਆ ਤਾਂ ਫਿਰ ਮੈਨੂੰ ਤੁਸੀਂ ਆ ਕੇ ਕੁਐਸਚਨ ਕਰ ਸਕਦੇ ਹੋ।
ਨਹੀਂ, ਉਹ ਦੁਕਾਨਾਂ ਦੇ ਬਾਹਰ ਉਹ ਫੜੀ ਉੱਦਾਂ ਹੀ ਲੱਗਦੀ ਹੈ, ਉਹ ਆਈਸਕ੍ਰੀਮਾਂ ਵੀ ਉੱਦਾਂ ਹੀ ਵਿਕਦੀਆਂ ਹਜੇ ਵੀ, ਬੰਦੇ ਤਾਂ ਉਲਟਾ ਸੜਕ ਦੇ ਉੱਪਰ ਬੈਠ ਕੇ ਵਿਕਦੇ। ਰਾਤ ਨੂੰ ਤੁਹਾਡੇ ਘਰ ਦੇ ਬਿਲਕੁਲ ਬਾਹਰ ਹੀ ਗੱਡੀਆਂ ਰੋਕ ਰੋਕ ਕੇ ਆਈਸਕ੍ਰੀਮਾਂ ਸਪਲਾਈ ਹੁੰਦੀਆਂ। ਕੀ ਉੱਥੇ ਠੱਲ ਪਊਗੀ ਕਦੀ?
ਬਿਲਕੁਲ ਪਊਗੀ ਜੀ, ਸੌ ਪਰਸੈਂਟ ਪਾਵਾਂਗੇ,
ਕੈਮਰੇ ਵੱਲ ਦੇਖ ਕੇ ਕਹੋ, ਮੇਰੇ ਵੱਲ ਨਾ ਦੇਖੋ।
ਸੌ ਪਰਸੈਂਟ ਪਾਵਾਂਗੇ।
ਜਨਤਾ ਅੱਜ ਸੁਣ ਰਹੀ ਹੈ ਜੀ।
ਸੁਣ ਲਓ, ਸੌ ਪਰਸੈਂਟ ਪਊਗੀ।
ਜੀ ਜੀ ਜੀ।
ਕਿਹੜਾ ਮੈਂ ਕੰਮ ਕਹਿ ਰਿਹਾ ਨਾ ਵੀ ਫਰਕ ਪਿਆ ਵਾ, ਉਹ ਦੁਕਾਨਾਂ ਦੇ ਅੱਗੇ ਕਿਹੜੀਆਂ ਰੇਹੜੀਆਂ ਖੜ੍ਹਦੀਆਂ ਜਾਂ ਫੜੀਆਂ ਲੱਗਦੀਆਂ, ਉਹਨਾਂ ਨੂੰ ਹਟਾਇਆ ਲੈ। ਦੁਕਾਨ ਦੁਕਾਨ ਦਾ ਉਹੀ ਤਾਂ ਮੈਂ ਕਹਿ ਰਿਹਾ, ਹੁਣ ਦੁਕਾਨਦਾਰਾਂ ਦੀ ਵਾਰੀ ਹੈ।
ਦੁਕਾਨਦਾਰ ਆਪ ਹੀ ਲੱਗੇ ਹੋਏ ਆ ਜੀ। ਜੀ
ਪਹਿਲਾਂ ਫੜੀਆਂ ਚੁਕਾਈਆਂ, ਰੇਹੜੀਆਂ ਚੁਕਾਈਆਂ ਤਾਂ ਕਿ ਟ੍ਰੈਫਿਕ ਪ੍ਰੋਪਰ ਚੱਲ ਸਕੇ।
ਜੀ
ਹੁਣ ਦੁਕਾਨਦਾਰਾਂ ਦੀ ਵਾਰੀ ਹੈ, ਦੁਕਾਨਦਾਰਾਂ ਨੂੰ ਕਹਿ ਦਿੱਤਾ ਹੋਇਆ।
ਜੀ।
ਹੁਣ ਜੇ ਨਹੀਂ ਹਟਣਗੇ ਫਿਰ ਕਾਰਵਾਈ ਕਰਾਂਗੇ। ਕੱਲ੍ਹ ਚੌੜੇ ਬਾਜ਼ਾਰ ਵੀ ਤੁਹਾਡੇ ਸਾਹਮਣੇ ਕਾਰਵਾਈ ਹੋਈ ਹੈ, ਇਸੇ ਕਰਕੇ ਹੋਈ ਹੈ।
ਸਰ ਬਿਲਕੁਲ ਹੋਇਆ ਜੀ, ਹੋਇਆ ਹੋਇਆ ਜੀ
ਅਸੀਂ ਚਾਹੁੰਦੇ ਹਾਂ ਵੀ ਕਰੋਚਮੈਂਟ ਅਤੇ ਟ੍ਰੈਫਿਕ ਦਾ ਸਮੱਸਿਆ ਥੋੜ੍ਹੀ ਹੱਲ ਹੋਵੇ।
ਜੀ। Prashar ਸਾਹਿਬ, ਅਸੀਂ ਪੋਲਿਟਿਕਸ 'ਚ ਥੋੜ੍ਹੇ ਕੱਚੇ ਆ, ਨਵੇਂ ਨਵੇਂ ਹੈਗੇ ਆ, ਸਾਨੂੰ ਕੁਝ ਚੀਜ਼ਾਂ ਦੀ ਸਮਝ ਨਹੀਂ ਆਉਂਦੀ, ਪਰ ਲੋਕੀ ਕਹਿੰਦੇ ਆ ਕਿ ਜਦੋਂ ਇੱਦਾਂ ਵੀ ਕੀਤਾ ਜਾਂਦਾ ਨਾ, ਇੱਕ ਉਂਗਲ ਸਾਹਮਣੇ ਕਰਦੇ ਆ ਤੇ ਚਾਰ ਆਪਣੇ ਵੱਲ ਰਹਿ ਜਾਂਦੀਆਂ। ਉਹ ਕਹਿੰਦੇ ਇਹੋ ਜਿਹੀ ਅਕਰੋਚਮੈਂਟਾਂ ਹਟਾਉਣਾ ਜਾਂ ਆਹ ਚੀਜ਼ਾਂ ਕਰਨਾ, ਇਹਦਾ ਨੋਰਮਲ ਭਾਸ਼ਾ 'ਚ ਮੈਨੂੰ ਨਹੀਂ ਪਤਾ ਸੀ, ਮੈਨੂੰ ਵੀ ਕਿਸੇ ਨੇ ਕੱਲ੍ਹ ਜੁਮਲਾ ਕਰਕੇ ਦੱਸਿਆ, ਕਹਿੰਦੇ ਇਹਦਾ ਮਤਲਬ ਇਹ ਹੁੰਦਾ ਕਿ ਉਹ ਭਾਈ ਸਾਹਿਬ ਫੀਸਾਂ ਨਹੀਂ ਆ ਰਹੀਆਂ, ਫੀਸਾਂ ਭੇਜੋ ਫਟਾਫਟ, ਹਿੱਸੇਦਾਰੀ ਭੇਜੋ। ਇੱਦਾਂ ਦੀ ਤਾਂ ਨਹੀਂ ਕੋਈ ਗੱਲ?
ਇਸ ਤਰ੍ਹਾਂ ਦੀ ਗੱਲ ਹੋ ਗਈ, ਘਰੇ ਬਹਿ ਜਾਂਗੇ, ਇਹ ਕੰਮ ਨਹੀਂ ਕਰਾਂਗੇ।
ਜੀ। ਜੀ।
ਇਹ ਮੈਂ ਤਾਂ ਤੁਹਾਡਾ ਅੱਜ ਵਾਅਦਾ ਵਾ।
ਜੀ।
ਨਾ ਪੱਚੀ ਸਾਲ 'ਚ ਮੇਰੇ 'ਤੇ ਉਂਗਲ ਕਿਸੇ ਨੇ ਚੁੱਕੀ ਹੈ, ਕਿਉਂਕਿ ਪੱਚੀ ਸਾਲ ਤੋਂ ਕੌਂਸਲਰ ਹਾਂ ਮੈਂ।
ਜੀ। ਤਾਂ ਹੀ ਅਸੀਂ ਵੀ ਹਿੰਮਤ ਕਰਕੇ ਤੁਹਾਡੇ ਤੋਂ ਹੀ ਪੁੱਛਿਆ, ਨਹੀਂ ਤਾਂ ਬਾਕੀਆਂ ਤੋਂ ਤਾਂ ਪੁੱਛੋ ਗਲੇ ਹੀ ਪੈ ਜਾਂਦੇ ਬੰਦੇ।
ਨਹੀਂ ਨਾ, ਗਲੇ ਪੈਣ ਵਾਲੀ ਕੋਈ ਗੱਲ ਨਹੀਂ।
ਜੀ।
ਇਮਾਨਦਾਰੀ ਨਾਲ ਜੋ ਸਾਡੀ ਜ਼ਿੰਮੇਵਾਰੀ ਹੈ, ਜੋ ਸਾਨੂੰ ਜ਼ਿੰਮੇਵਾਰੀ ਸਰਕਾਰ ਨੇ ਦਿੱਤੀ ਹੈ, ਉਹ 'ਤੇ ਖਰਾ ਉਤਰਨਾ ਅਸੀਂ।
ਜੀ। ਜੀ।
ਅਸੀਂ ਪੰਜ ਸਾਲ ਕੰਮ ਕਰਕੇ ਦਿਖਾਉਣਾ ਚਾਹੁੰਦੇ ਹਾਂ।
ਜੀ।
ਇਹ ਨਹੀਂ ਵੀ ਆਏ ਹਾਂ ਅਤੇ ਸੀਨੀਅਰ ਡਿਪਟੀ ਮੇਅਰ ਵੜ ਗਏ ਅਤੇ ਪੰਜ ਸਾਲ ਕੱਢਤੇ।
ਜੀ।
ਕੁਛ ਕਰਕੇ ਜਾਣਾ ਮੈਂ।
ਜੀ।
ਇਹ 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 ਮੇਰਾ ਮਨ ਬਣਾਇਆ ਹੈ। ਮੈਂ ਤੁਹਾਨੂੰ ਅੱਗੇ ਵੀ ਇੰਟਰਵਿਊ 'ਚ ਕਿਹਾ ਸੀ ਵੀ ਜਿੱਤ ਕੇ ਜਾਂ ਕੁਛ ਬਣ ਗਏ ਤਾਂ ਤੁਹਾਨੂੰ ਕਰਕੇ ਦਿਖਾਵਾਂਗੇ।
ਜੀ। ਜੀ। ਸਰ, ਅੱਜ ਲੁਧਿਆਣੇ ਸ਼ਹਿਰ ਦੀ ਸਭ ਤੋਂ ਨੀਡ ਆਫ the R, ਸਾਨੂੰ ਤਾਂ ਪਤਾ ਲੱਗ ਗਿਆ, ਤੁਹਾਨੂੰ ਪਤਾ ਨਹੀਂ ਕਿਉਂ ਨਹੀਂ ਲੋਕਾਂ ਨੇ ਗਿਆਰਾਂ ਦਿਨਾਂ 'ਚ ਦੱਸਿਆ, ਅਵਾਰਾ ਕੁੱਤੇ। ਅੱਜ ਘਰਾਂ 'ਚ ਦਹਿਸ਼ਤ ਹੈ। ਮਾਂ ਪਿਓ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਜਿਹੜੇ ਗਲੀ ਮੁਹੱਲੇ 'ਚ ਖੇਡਦੇ ਸੀ, ਇੱਕ ਤਾਂ ਪਹਿਲਾਂ ਹੀ ਅਸੀਂ ਹੋਮ ਸਿਕਨੈਸ ਆ ਚੁੱਕੀ ਹੈ ਮੋਬਾਈਲਾਂ 'ਤੇ ਗੇਮਾਂ ਖੇਡ ਕੇ, ਜੇ ਥੋੜ੍ਹਾ ਬਹੁਤ ਖੇਡਦੇ ਸੀਗੇ ਉਹ ਅਵਾਰਾ ਕੁੱਤਿਆਂ ਤੋਂ ਡਰ ਲਿੱਤਾ ਜਾ ਰਿਹਾ। ਪਿਛਲੀ ਸਰਕਾਰਾਂ ਦੇ ਵਿੱਚ ਜਦੋਂ ਸ਼ਾਇਦ ਤੁਸੀਂ ਵੀ ਕਾਂਗਰਸ 'ਚ ਸੀਗੇ, ਉਦੋਂ ਬਹੁਤ ਸਾਰਾ ਅਵਾਰਾ ਕੁੱਤਿਆਂ ਨੂੰ ਸਟਰਲਾਈਜੇਸ਼ਨ ਨੂੰ ਦੇ ਨਾਮ 'ਤੇ ਬਹੁਤ ਪੈਸੇ ਖਰਚ ਕੀਤੇ ਗਏ ਸੀ, ਉਹ ਵੀ ਜ਼ੀਰੋ ਹੋ ਗਏ। ਅਤੇ ਇਸ ਸਰਕਾਰ 'ਚ ਕੋਈ ਮਤਲਬ ਆਵਾ ਤਾਵਾ ਹੀ ਨਹੀਂ ਹੈਗਾ ਅਵਾਰਾ ਕੁੱਤਿਆਂ ਦਾ। ਉਲਟਾ ਲੋਕੀ ਅੱਜ ਕੱਲ੍ਹ ਤਾਂ ਇਹ ਹੋ ਗਿਆ ਕਿ ਅਵਾਰਾ ਕੁੱਤੇ ਨੂੰ ਕੁਝ ਕਰਨ ਜਾਓ ਅਤੇ ਉਹ ਲੋਕੀ ਕਾਰਪੋਰੇਸ਼ਨ ਵਾਲੇ ਜਾਂ ਸੀਨੀਅਰ ਜਾਂ ਈਵਨ ਰਾਜਨੇਤਾ ਵੀ ਡਰ ਜਾਂਦੇ, ਨਹੀਂ ਯਾਰ ਉਹ ਜਿਹੜੇ ਡੋਗ ਲਵਰਸ ਹੈਗੇ ਆ ਉਹ ਸਾਨੂੰ ਕੁਝ ਕਹਿੰਦੇ ਆ। ਸੋ ਬੱਚੇ ਇੱਦਾਂ ਹੀ ਅਨਸੇਫ ਰਹਿਣਗੇ, ਬੀਬੀਆਂ ਮਾਵਾਂ ਧੀਆਂ ਇੱਦਾਂ ਹੀ ਅਨਸੇਫ ਰਹਿਣਗੀਆਂ ਜਾਂ ਇਹਨਾਂ 'ਤੇ ਕੁਝ ਹੋਏਗਾ?
ਜਿਹੜਾ ਤੁਸੀਂ ਕੁਐਸਚਨ ਪੁੱਛਿਆ, ਮੇਰੇ ਨਾਲ ਬੀਤੀ ਹੋਈ ਹੈ ਗੱਲ।
ਜੀ।
ਇੱਕ ਵਾਰੀ ਮੈਨੂੰ ਇੱਕ ਮੁਹੱਲੇ 'ਚੋਂ ਕੰਪਲੇਂਟ ਆਈ ਸੀਗੀ ਅਤੇ ਮੈਂ ਆਪਣਾ ਸਟਾਫ ਲੈ ਕੇ ਉੱਥੇ ਗਿਆ ਮੌਕੇ 'ਤੇ ਅਤੇ ਕੁੱਤੇ ਨੂੰ ਲੱਭਿਆ, ਕਿਹੜਾ ਕਾਰਾਂ ਦੇ ਟਾਇਰ ਖਾ ਜਾਂਦਾ ਸੀ।
ਜੀ। ਜੀ। ਹੂੰ ਹੂੰ ਜੀ। ਓਹੋ,
ਕਾਰ ਦੇ ਟਾਇਰ ਖਾਣਾ ਮਤਲਬ ਵੀਹ ਪੱਚੀ ਹਜ਼ਾਰ ਦਾ ਇੱਕ ਦਾ ਬੰਦੇ ਦਾ ਨੁਕਸਾਨ ਹੋਣਾ, ਤਿੰਨ ਚਾਰ ਬੰਦਿਆਂ ਨੂੰ ਵੱਢਿਆ ਉਹਨੇ।
ਬਿਲਕੁਲ।
ਜਦ ਉੱਥੇ ਗਏ ਅਸੀਂ, ਨੈਚੁਰਲੀ ਕੁੱਤੇ ਨੂੰ ਲੱਭਣਾ ਕਿੱਥੇ ਹੈ ਕੁੱਤਾ ਵਾਲਾ, ਕਾਲੇ ਰੰਗ ਦਾ ਕੁੱਤਾ, ਬਲੈਕ ਕਲਰ ਦਾ ਸੀਗਾ ਕੁੱਤਾ।
ਜੀ। ਹੂੰ ਹੂੰ ਜੀ। ਜੀ।
ਜਦੋਂ ਲੱਭਿਆ, ਪੰਜ ਸੱਤ ਘਰ ਇੱਕਦਮ ਬਾਹਰ ਆ ਗਏ, ਤੁਸੀਂ ਕੀ ਕਰ ਰਹੇ ਹੋ, ਇਹ ਤਾਂ ਦਰਵੇਸ਼ ਹੈ, ਤੁਸੀਂ ਇਹਨੂੰ ਹੱਥ ਨਹੀਂ ਲਾ ਸਕਦੇ।
ਹੂੰ ਹੂੰ ਹੂੰ
ਇੱਕ ਪਾਸੇ ਤਾਂ ਕੰਪਲੇਂਟ ਕਰ ਰਹੇ ਆ, ਦੂਜੇ ਪਾਸੇ ਕੁਛ ਬੰਦੇ ਕਿਹੜੇ ਦੁੱਧ ਪਾਉਂਦੇ ਆ ਜਾਂ ਕੁਛ ਕਰਦੇ ਆ, ਉਹ ਦਰਵੇਸ਼ ਦੱਸਦੇ ਆ, ਉਹ ਕੁਛ ਕਰਨ ਨਹੀਂ ਦਿੰਦੇ।
ਬਿਲਕੁਲ। ਹੂੰ ਜੀ ਜੀ ਜੀ। ਜੀ। ਹੂੰ
ਹੁਣ ਇਹ 'ਚ ਪਬਲਿਕ ਸਾਥ ਦਊਗੀ ਤਾਂ ਹੀ ਉਹ। ਉੱਤੋਂ ਸੈਂਟਰਲ ਗੌਰਮੈਂਟ ਕਾਨੂੰਨ ਐਸੇ ਬਣਾਏ ਆ, ਅਸੀਂ ਕੁਛ ਕਰ ਨਹੀਂ ਸਕਦੇ।
ਜੀ। ਜੀ।
ਸਾਡੇ ਵੀ ਹੱਥ ਬੰਨੇ ਹੋਏ ਆ, ਕੁੱਤੇ ਨੂੰ ਮਾਰ ਨਹੀਂ ਸਕਦੇ, ਕੁਛ ਨਹੀਂ ਕਰ ਸਕਦੇ।
ਜੀ। ਨਹੀਂ, ਅਸੀਂ ਮਾਰਨ ਦੀ ਅਸੀਂ ਗੱਲ ਹੀ ਨਹੀਂ ਕਰਦੇ, ਪਰ ਕੋਈ ਇਹੋ ਜਿਹਾ ਕੋਈ ਜਾਂ ਤਾਂ ਏਰੀਆ ਬਣਾਇਆ ਜਾਣਾ ਚਾਹੀਦਾ ਕਿ ਮੈਂ ਕਹਿੰਦਾ ਕੁੱਤੇ ਬਚਾਓ, ਨੋ ਡਾਊਟ ਜਾਨਵਰ ਬਚਾਓ, ਪਰ ਕੀ ਉਹਦੇ ਲਈ ਬੰਦਿਆਂ ਦੀ ਬਲੀ ਦੇ ਦਈਏ?
ਨਹੀਂ ਨਹੀਂ, ਪਹਿਲਾਂ।
ਮੈਨੂੰ ਇੱਕ ਗੱਲ ਸਮਝੋ, ਅਸੀਂ ਕਹਿੰਦੇ ਹਾਂ ਕਿ ਕੋਈ ਤੁਸੀਂ ਇਸ 'ਤੇ ਪਬਲਿਕ ਦੇ ਓਪੀਨੀਅਨ ਲਓ, ਕੋਈ ਇਹੋ ਜਿਹੀ ਇੱਕ ਜਗ੍ਹਾ ਬਣਾ ਦਿਓ ਕਾਮਨ ਕਿ ਕੁੱਤੇ ਨੂੰ ਲਿਜਾ ਕੇ ਉੱਥੇ ਰੱਖ ਦੇ, ਉੱਥੇ ਉਹਨੂੰ ਕੋਈ ਖਾਣ ਪੀਣ, ਜਿਹੜੇ ਡੋਗ ਲਵਰ ਆ ਉੱਥੇ ਆ ਕੇ ਉਹਨਾਂ ਨੂੰ ਜੇ ਕਿਸੇ ਨੇ ਦੁੱਧ ਪਾਉਣਾ ਕੁਛ ਦੇਣਾ ਉੱਥੇ ਦੇ ਦੇਣ, ਉਹਨਾਂ ਦੀ ਸਾਂਭ ਸੰਭਾਲ ਹੋ ਜਾਵੇ। ਪਰ ਐਂ ਤਾਂ ਨਾ ਨਾ ਹੋਵੇ ਕਿ ਰਾਹ ਜਾਂਦਾ ਬੰਦਾ ਉਹਨਾਂ ਤੇ ਕੁੱਤੇ ਪੈ ਜਾਣ, ਉਹ ਬੱਚੇ ਆਪਣੇ ਘਰੋਂ ਨਾ ਨਿਕਲ ਪੈਣ, ਮਾਵਾਂ ਧੀਆਂ ਸਾਡੀਆਂ ਘਰੋਂ ਬਾਹਰ ਨਾ ਨਿਕਲ ਪਾਣ। ਈਵਨ ਮਾਵਾਂ ਧੀਆਂ ਦਾ ਆਪਾਂ ਚਲੋ ਕਹਿ ਰਹੇ ਹਾਂ, ਮੈਂ ਕਹਿੰਦਾ ਚੰਗੇ ਭਲਾ ਬੰਦਾ, ਬਜ਼ੁਰਗ, ਸੀਨੀਅਰ, ਸ਼ਾਇਦ ਯੰਗ ਬੱਚਾ ਵੀ ਡਰ ਜਾਂਦਾ ਕਿਉਂਕਿ ਪਤਾ ਨਹੀਂ ਹੁੰਦਾ ਕਦੋਂ ਝਪੱਟਾ ਪੈ ਜਾਵੇ।
ਇਸ ਗੱਲ 'ਤੇ ਵਿਧਾਨ ਸਭਾ 'ਚ ਵੀ ਚੁੱਕਿਆ ਛੋਟੇ ਬ੍ਰਦਰ ਨੇ, ਅਸ਼ੋਕ ਪ੍ਰਾਸ਼ਰ ਪੱਪੀ ਨੇ, ਐਮ ਐਲ ਏ ਸਾਹਿਬ ਨੇ।
ਜੀ ਜੀ
ਅਸੀਂ ਟਰਾਂਸਪੋਰਟ ਨਗਰ ਚਾਰ ਕਿੱਲੇ ਜਗ੍ਹਾ ਪਈ ਆ, ਇਹ ਐਮ ਐਲ ਏ ਸਾਹਿਬ ਹੀ ਦੱਸਣਗੇ ਕਿਉਂਕਿ ਉਹ ਤਿਆਰੀ ਕਰ ਰਹੇ ਆ ਇਸ ਕੰਮ 'ਤੇ।
ਜੀ ਜੀ ਜੀ
ਅਤੇ ਜੇ ਜਗ੍ਹਾ ਮਿਲ ਗਈ ਸਾਨੂੰ, ਅਸੀਂ ਚਾਹੁੰਦੇ ਹਾਂ ਜੇ ਜਗ੍ਹਾ ਮਿਲ ਗਈ, ਇਹ ਵੀ ਨਾਲ ਲਫ਼ਜ਼ ਸੁਣ ਲਓ, ਜੇ ਜਗ੍ਹਾ ਚਾਰ ਕਿੱਲੇ, ਚਾਰ ਕਿੱਲੇ ਮਤਲਬ ਕਿ ਨਜ਼ਰ ਆ ਸ਼ਹਿਰ ਸ਼ਹਿਰ 'ਚ ਚਾਰ ਕਿੱਲੇ ਮਿਲਦੀ ਨਹੀਂ ਨਾ।
ਜੀ ਜੀ ਨਹੀਂ ਨਹੀਂ, ਪਰ ਜਗ੍ਹਾ ਮਿਲ ਗਈ ਤਾਂ ਕੀ ਮਤਲਬ ਹੋਇਆ? ਤੁਸੀਂ ਤਾਂ ਸਰਕਾਰ ਤਾਂ ਤੁਸੀਂ ਹੋ। ਅੱਛਾ
ਹੁਣ ਉਹ ਬਹੁਤ ਦੂਰ ਥੋੜ੍ਹਾ ਜਾਊਗਾ ਦੁੱਧ ਪਾਉਣ ਜਾਂ ਕੁਛ।
ਜੀ ਜੀ
ਹਰੇਕ ਬੰਦੇ ਨੇ ਇਹੀ ਕਹਿਣਾ ਤੁਸੀਂ ਇੰਨੀ ਦੂਰ ਕਿਉਂ ਲੈ ਕੇ ਜਾ ਰਹੇ ਹੋ।
ਨਹੀਂ, ਉਸ 'ਚ ਕਿਹੜੀ ਗੱਲ ਹੈ?
ਅਸੀਂ ਲੱਗੇ ਹਾਂ ਇਸ,
ਜਿਹਨੇ ਸਰ ਕਰਨਾ ਹੁੰਦਾ ਉਹ ਗਊਸ਼ਾਲਾਵਾਂ ਵੀ ਦੂਰ ਹੁੰਦੀਆਂ, ਲੋਕੀ ਜਿਹਨੇ ਜਾਣਾ ਉੱਥੇ ਵੀ ਚਲ ਜਾਂਦੇ, ਜਿਹਨੇ ਉਹ ਦਰਵੇਸ਼ ਨੂੰ ਪਾਣਾ ਉਹ ਤਾਂ ਸ਼ਰਧਾ ਹੈ ਤੇ ਆਸਥਾ ਹੈ, ਜਿਹਨੇ ਜਾਣਾ ਉੱਥੇ ਜਾ ਕੇ ਪਾਇਆ ਹੋਊਗਾ, ਪਰ ਉਹਦੇ ਲਈ ਪੂਰਾ ਸ਼ਹਿਰ ਥੋੜੀ ਆਪਾਂ ਦਾਅ ਤੇ ਲਾ ਦਾਂਗੇ।
ਅਸੀਂ ਲੱਭ ਲੱਗੇ ਹਾਂ ਜੀ। ਹੁਣ ਤੁਹਾਨੂੰ ਦੱਸਿਆ ਵੀ ਸੈਂਟਰ ਗੌਰਮੈਂਟ ਦੀ ਪਾਬੰਦੀਆਂ ਬਹੁਤ ਆ, ਉਹ ਸਾਰਾ ਕੁਝ ਦੇਖਣਾ ਪੈਣਾ।
ਜੀ ਜੀ
ਕੱਲ
ਨਹੀਂ, ਜੇ ਸਾਂਭ ਸੰਭਾਲ ਕਰਦੇ ਫਿਰ ਵੀ ਪਾਬੰਦੀਆਂ ਹੈਗੀਆਂ।
ਉਹ ਕਰਾਂਗੇ, ਤੁਹਾਨੂੰ ਕਿਹਾ, ਤੁਹਾਨੂੰ ਕਹਿ ਰਹੇ ਹਾਂ ਵੀ ਵਿਧਾਨ ਸਭਾ ਵੀ ਚੁੱਕਿਆ ਮੁੱਦਾ, ਗਾਵਾਂ ਦਾ ਵੀ ਚੁੱਕਿਆ, ਇਹਦਾ ਵੀ ਚੁੱਕਿਆ, ਦੋਨੇ ਹੀ ਮੁੱਦੇ ਅਸੀਂ ਚੁੱਕੇ ਹੋਏ ਆ ਅਤੇ ਸਾਨੂੰ ਟਾਈਮ ਲੱਗੂਗਾ ਥੋੜ੍ਹਾ ਜਿਹਾ, ਕਰਦੇ ਹਾਂ ਹੱਲ ਇਹਦਾ।
ਬਿਲਕੁਲ ਠੀਕ ਹੈ ਜੀ। ਜੀ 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 ਪ੍ਰਾਸ਼ਰ ਸਾਹਿਬ, ਇੱਕ ਤੁਹਾਡੇ ਤੇ ਆਰੋਪ ਹੈ ਕਿ ਤੁਸੀਂ ਹਜੇ ਚਲੋ ਹੋਏ ਤਾਂ ਗਿਆਰਾਂ ਦਿਨ ਹੀ ਹੈ, ਜਨਤਾ ਕਹਿੰਦੀ ਕਿ ਪ੍ਰਾਸ਼ਰ ਸਾਹਿਬ ਏ ਜ਼ੋਨ 'ਚ ਸਭ ਤੋਂ ਜ਼ਿਆਦਾ ਬੈਠਦੇ ਆ, ਜਦ ਕਿ ਬਾਕੀ ਜ਼ੋਨਾਂ ਨੂੰ ਉਹਨਾਂ ਟਾਈਮ ਨਹੀਂ ਦਿੰਦੇ। ਇਹ ਭੇਦਭਾਵ ਕਿਉਂ ਬਾਕੀ ਜ਼ੋਨਾਂ ਨਾਲ?
ਅਤੇ ਹੁਣ ਤੁਸੀਂ ਇੰਟਰਵਿਊ ਕਿੱਥੇ ਲੈ ਰਹੇ ਹੋ? ਬੀ ਜ਼ੋਨ 'ਚ ਲੈ ਰਹੇ ਹੋ।
ਜੀ ਮੈਂ ਮੈਂ ਤਾਂ ਨਹੀਂ ਆਏ ਤਾਂ ਹੈ, ਮੈਂ ਕਿਹਾ ਜੀ ਏ ਜ਼ੋਨ ਨੂੰ ਜ਼ਿਆਦਾ ਟਾਈਮ ਦਿੰਦੇ ਹੋ, ਭੇਦਭਾਵ ਦੀ ਭਾਵਨਾ ਕਿਉਂ?
ਬੀ 'ਚ ਵੀ ਆਏ ਹਾਂ ਜੀ, ਡੀ 'ਚ ਵੀ ਗਿਆ ਜੀ। ਨਹੀਂ, ਭੇਦਭਾਵ ਨਹੀਂ, ਉੱਥੇ ਆਫਿਸ ਆ ਮੇਰਾ ਏ ਜ਼ੋਨ 'ਤੇ, ਸੀਨੀਅਰ ਡਿਪਟੀ ਮੇਅਰ ਦਾ ਆਫਿਸ ਹੀ ਏ ਜ਼ੋਨ 'ਤੇ ਹੈ।
ਜੀ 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 ਅੱਛਾ, ਮਤਲਬ ਜਿਹੜਾ ਇੱਕ ਸੁਪਨਾ ਹੁੰਦਾ ਡੀ ਜ਼ੋਨ, ਮੈਨੂੰ ਤਾਂ ਇਹ ਪਤਾ ਲੱਗਿਆ ਸੀ ਕਿ ਕੋਈ ਵੀ ਡਿਪਟੀ ਮੇਅਰ ਤੋਂ ਲੈ ਕੇ ਕੋਈ ਵੀ ਅਫਸਰ ਵੀ ਹੁੰਦਾ ਨਾ, ਉਹ ਚਾਹੁੰਦਾ ਡੀ ਜ਼ੋਨ 'ਚ ਮੇਰੀ ਡਿਊਟੀ ਲੱਗੇ, ਡੀ ਜ਼ੋਨ 'ਚ ਮੈਨੂੰ ਕਮਰਾ ਮਿਲੇ, ਉਹ ਕਿਉਂਕਿ ਉਹ ਥੋੜਾ ਸ਼ੀਸ਼ ਮਹਿਲ ਵਰਗਾ ਹੈਗਾ। ਤੇ ਤੁਸੀਂ ਕਹਿੰਦੇ ਹੋ ਕਿ ਮੈਨੂੰ ਆਫਿਸ ਹੀ ਉੱਥੇ ਮਿਲਿਆ, ਤੁਸੀਂ ਨਹੀਂ ਕੋਸ਼ਿਸ਼ ਕੀਤੀ?
ਨਹੀਂ, ਇਹ ਤੁਹਾਨੂੰ ਗਲਤ ਕਹਿ ਤਾ ਕਿਸੇ ਨੇ।
ਜੀ
ਡੀ ਜ਼ੋਨ 'ਤੇ ਵੀ ਬੈਠ ਸਕਦਾ, ਮੇਅਰ ਦੇ ਕਮਰੇ 'ਚ ਬੈਠਣਾ, ਸੀ 'ਚ ਵੀ ਬਹਿਣਾ ਵਾ, ਮੇਅਰ ਸਾਹਿਬ ਦੇ ਕਮਰੇ 'ਚ ਬਹਿਣਾ, ਬੀ 'ਤੇ ਵੀ ਬਹਿਣਾ, ਹਰੇਕ ਥਾਂ 'ਤੇ ਅਸੀਂ ਬੈਠ ਸਕਦੇ ਹਾਂ।
ਜੀ ਜੀ
ਤੁਹਾਨੂੰ ਕਿਸੇ ਨੇ ਗਲਤ ਕਹਿ ਤਾ।
ਨਹੀਂ ਨਹੀਂ, ਮੈਨੂੰ ਤਾਂ ਕਿਸੇ ਨੇ ਇਹ ਇਨਫੋਰਮੇਸ਼ਨ ਦਿੱਤੀ ਕਿ ਤੁਸੀਂ ਜ਼ਿਆਦਾ ਏ ਜ਼ੋਨ 'ਚ ਬੈਠਦੇ ਹੋ ਕਿਉਂਕਿ ਤੁਹਾਡਾ ਹਲਕਾ ਸ਼ਾਇਦ ਉੱਥੇ ਆਂਦਾ, ਤੇ ਬੰਨ ਤੁਸੀਂ ਸੀਨੀਅਰ ਡਿਪਟੀ ਮੇਅਰ ਗਏ ਹੋ, ਪਰ ਉਹ ਹਜੇ ਵੀ ਤੁਸੀਂ ਆਪਣੇ ਹਲਕੇ ਨੂੰ ਜ਼ਿਆਦਾ ਤਵੱਜੋ ਦੇ ਰਹੇ ਹੋ, ਜਦ ਕਿ ਤੁਹਾਡੇ ਹੁਣ ਪਚਾਨਵੇਂ ਵਾਰਡ ਹੋ ਗਏ। ਅੱਗੇ ਤੁਹਾਡੇ ਤੁਸੀਂ ਜਿਵੇਂ ਕਿਹਾ ਸਾਨੂੰ ਆਫੀਸ਼ੀਅਲੀ ਇੱਕ ਸੀਗਾ, ਤੁਸੀਂ ਚਾਰਾਂ ਦਾ ਚਲੋ ਖਿਆਲ ਰੱਖ ਲੈਂਦੇ ਸੀ, ਪਰ ਉਹ ਕੀ ਕਹਿੰਦੇ ਨਾ ਮਹਾਰਾਜਾ ਰਣਜੀਤ ਸਿੰਘ ਜੀ ਦੀ ਤਰ੍ਹਾਂ ਇੱਕ ਅੱਖ ਨਾਲ ਦੇਖਣ ਦਾ ਹੁਣ ਤੁਹਾਨੂੰ ਜਜ਼ਬਾ ਪੈਦਾ ਕਰਨਾ ਪਊਗਾ।
ਨਹੀਂ ਨਹੀਂ, ਇਹ ਇਹ 'ਚ ਤੁਸੀਂ ਗਲਤ ਹੋ।
ਜੀ
ਸਾਰਾ ਸ਼ਹਿਰ ਮੇਰਾ, ਹੁਣ ਇੱਕ ਵਾਰਡ ਤਾਂ ਮੇਰਾ ਰਿਹਾ ਹੀ ਨਹੀਂ, ਮੇਰਾ ਆਪਣਾ ਵਾਰਡ ਚਮਕ ਚੁੱਕਿਆ, ਕੋਈ ਕਮੀ ਨਹੀਂ ਉੱਥੇ।
ਜੀ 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 ਜੀ
ਮੈਂ ਹੁਣ ਪਚਾਨਵੇਂ ਨੂੰ ਦੇਖਣਾ, ਪਚਾਨਵੇਂ ਵਾਰਡ ਮੇਰੇ ਆ, ਸਾਰਾ ਸ਼ਹਿਰ ਮੇਰਾ, ਸ਼ਹਿਰ ਦੀ ਤਰੱਕੀ ਵਾਸਤੇ ਮੈਂ ਦੇਖਣਾ ਵਾ, ਨਾ ਕਿ ਇੱਕ ਵਾਰ ਦੇਖਣਾ।
ਜੀ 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 ਸਰ, ਇੱਕ ਤੁਸੀਂ ਚਲੋ ਗਿਆਰਾਂ ਦਿਨ ਹੋ ਗਏ, ਇੱਕ ਤੁਹਾਡੇ ਨਾ ਜਿਹੜਾ ਓ ਐਨ ਐਮ ਸੈੱਲ ਦੇ ਵਿੱਚ ਇੱਕ ਘੋਟਾਲਾ ਜਿਹਾ ਹੋਇਆ ਹੋਇਆ, ਕਹਿੰਦੇ ਜੀ ਅੱਠ ਕਰੋੜ ਰੁਪਏ ਦੇ ਜਾਲੀ ਬਿੱਲ ਹੀ ਪਾਸ ਹੋ ਗਏ ਪਿਛਲੇ ਕਮਿਸ਼ਨਰ ਸਾਹਿਬ ਦੇ ਰਾਜ ਦੇ ਵਿੱਚ। ਖਬਰਾਂ ਵੀ ਬਹੁਤ ਛਪੀਆਂ, ਐਸ I T ਵੀ ਬਣੀ, ਬੜਾ ਕਿਹਾ ਜੀ ਸੱਤ ਦਿਨਾਂ 'ਚ ਰਿਪੋਰਟ ਆ ਜੂਗੀ। ਅੱਜ ਮੈਂ ਕਿਹਾ ਪੰਦਰਾਂ ਕੁ ਦਿਨ ਹੋ ਗਏ, ਰਿਪੋਰਟ ਤਾਂ ਕੀ ਆ ਨਹੀਂ ਹੈ, ਮਤਲਬ ਉਹ ਠੰਡੇ ਬਸਤੇ 'ਚ ਪਾ ਦਿੱਤਾ ਗਿਆ। ਕਿ ਇਹੋ ਜਿਹੇ ਜਿਹੜੀ ਫਾਈਲਾਂ ਜਿਨ੍ਹਾਂ ਤੇ ਧੂਲ ਮਿੱਟੀ ਚੜ ਗਈ ਹੈ, ਉਹ ਝੜੂਗੀ ਜਾਂ ਮਤਲਬ ਉਹ ਅਣਗਹਿਲੀ ਰਹਿ ਜੂਗੀ?
ਨਹੀਂ, ਉਹਦੀ ਚੱਲਦੀ ਪਈ ਇਨਕੁਆਇਰੀ ਚੱਲਦੀ 'ਚ ਮੈਂ ਬੋਲ ਨਹੀਂ ਸਕਦਾ ਕਿਉਂਕਿ ਸੱਤ ਲੰਘ ਗਏ, ਪਤਾ ਕਰ ਲੈਂਦੇ ਕਿੱਥੇ ਸਟੇਟਸ ਕੀ ਆ ਉਹਦਾ, ਦੇਖ ਲੈਂਦੇ।
ਜੀ, ਸਰ ਉਹ ਸੱਤ ਦਿਨ ਲੰਘ ਗਏ। ਜੀ ਜੀ ਜੀ।
ਅਤੇ ਬਾਕੀ ਉਹਨਾਂ ਨੂੰ ਜੇਲ੍ਹ 'ਚ ਆ ਜਿਹੜੇ ਦੋਸ਼ੀ, ਕਹਿਣ ਵਾਲੇ ਕਹਿੰਦੇ ਦੋਸ਼ੀ, ਜਦ ਸਾਬਤ ਹੋਵੇ ਉਦੋਂ ਕਹਿਣਾ ਚਾਹੀਦਾ।
ਜੀ ਜੀ, ਜੀ।
ਜਿਨ੍ਹਾਂ 'ਤੇ ਕੇਸ ਪਿਆ ਵਾ ਉਹ ਅੰਦਰ ਆ ਅਤੇ ਕਿਸੇ ਦੀ ਜ਼ਮਾਨਤ ਹੋ ਗਈ ਹੈ।
ਜੀ ਜੀ ਜੀ।
ਇਹ ਦੇਖਾਂਗੇ ਜੋ ਕਿੱਥੇ ਖੜ੍ਹਾ ਕੇਸ।
ਤੇ ਇੱਕ ਪਰਸਨਲ ਕੁਐਸਚਨ ਸੀ ਤੁਹਾਡੇ ਨਾਲ ਕਿ ਤੁਸੀਂ ਸਭ ਤੋਂ ਜ਼ਿਆਦਾ ਪਚਾਨਵੇਂ ਅੱਜ ਜਿੰਨੇ ਵੀ ਕਾਉਂਸਲਰ ਜਿੰਨੇ ਬਣੇ ਹੋਏ ਹੈ, ਉਹ ਸਭ ਤੋਂ ਜ਼ਿਆਦਾ ਤਜਰਬੇਕਾਰ ਤੁਸੀਂ, ਸਭ ਤੋਂ ਜ਼ਿਆਦਾ ਸੀਨੀਅਰ ਤੁਸੀਂ, ਔਰ ਫਿਰ ਕਦੀ ਟੱਚਵੁੱਡ ਖੁਦਾ ਨਾ ਖਾਸਤਾ ਕਦੀ ਹਾਰਨ ਦਾ ਵੀ ਹਾਰ ਦਾ ਵੀ ਸ਼ਕਲ ਨਹੀਂ ਦੇਖੀ ਅਸੀਂ, ਫਿਰ ਵੀ ਇੱਕ ਨੌਜਵਾਨ ਚਿਹਰੇ ਨੂੰ ਮੇਅਰ ਬਣਾ ਦਿੱਤਾ ਜਾਣਾ ਔਰ ਤੁਹਾਨੂੰ ਸੀਨੀਅਰ ਡਿਪਟੀ ਮੇਅਰ ਬਣਾ ਜਾਣਾ, ਕਿਤੇ ਦਿਲ 'ਚ ਦੁਖਦਾ ਨਹੀਂ ਕਿ ਯਾਰ ਸਾਡੇ ਨਾਲ ਹੀ ਕਿਉਂ?
ਨਹੀਂ, ਬਿਲਕੁਲ ਨਹੀਂ, ਕਿਉਂਕਿ ਲੇਡੀਜ਼ ਮੇਅਰ ਬਣੀ ਹੈ, ਸਾਡਾ ਰਿਜ਼ਰਵ ਹੋ ਗਿਆ ਸੀ ਲੁਧਿਆਣਾ।
ਜੀ।
ਮੈਨੂੰ ਖੁਸ਼ੀ ਹੈ, ਪਹਿਲੀ ਲੇਡੀਜ਼ ਬਣੀ ਹੈ ਅਤੇ ਇਸ ਤਰ੍ਹਾਂ ਕੋਈ ਗਮ ਨਹੀਂ, ਕੋਈ ਕੁਛ ਨਹੀਂ, ਰਲ ਕੇ ਕੰਮ ਕਰਾਂਗੇ।
ਜੀ ਜੀ। ਜੀ ਜੀ ਜੀ।
ਮੇਅਰ, ਡਿਪਟੀ ਮੇਅਰ, ਅਸੀਂ ਹੁਣ ਜਲਦੀ ਮੀਟਿੰਗ ਲੈ ਰਹੇ ਹਾਂ ਅਤੇ ਮੀਟਿੰਗ ਦੇ ਵਿੱਚ ਅਸੀਂ ਬੈਠ ਕੇ ਸਾਰੇ ਸ਼ਹਿਰ ਦਾ ਸੋਚਣਾ, ਅਸੀਂ ਰਲ ਕੇ ਕੰਮ ਕਰਨਾ, ਕੋਈ ਸੀਨੀਅਰ ਨਹੀਂ, ਕੋਈ ਮੇਅਰ ਨਹੀਂ, ਕੋਈ ਡਿਪਟੀ ਮੇਅਰ ਨਹੀਂ।
ਹੂੰ ਜੀ। ਜੀ ਜੀ, ਬਿਲਕੁਲ ਠੀਕ ਹੈ।
ਇਹ ਟੀ ਉਹ ਉਹ ਤਾਂ ਹੈ, ਪਰ ਕਮਰੇ 'ਚ ਜਦ ਡਿਸਕਸ ਕਰਨੀ ਆ ਉਦੋਂ ਰਲ ਕੇ ਟੀਮ ਬਣ ਕੇ ਅਸੀਂ ਕੰਮ ਕਰਨਾ।
ਨਹੀਂ, ਪਰ ਫਿਰ ਵੀ ਚਲੋ ਇੱਕ ਡੈਜ਼ਿਗਨੇਸ਼ਨ ਦੀ ਵੈਲਿਊ ਤਾਂ ਹੁੰਦੀ ਹੈ। ਜੀ ਜੀ। ਐਂਡ 'ਚ ਲੁਧਿਆਣਾ ਦੀ ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ ਐਜ਼ ਏ rakesh prashar?
ਮੈਂ ਪਬਲਿਕ ਨੂੰ ਅਪੀਲ ਇਹੀ ਕਰਦਾ ਵੀ ਕਾਰਪੋਰੇਸ਼ਨ ਦਾ ਸਾਥ ਦਿਓ, ਸਾਫ਼ ਸਫਾਈ ਕਰੋ, ਕਿਉਂਕਿ ਅਸੀਂ ਸਫਾਈ ਦੀ ਵੀ ਕੱਲ੍ਹ ਮੀਟਿੰਗ ਹੋਈ ਸੀ ਪਰਸੋਂ, ਉਹਨਾਂ ਨੂੰ ਵੀ ਕਿਹਾ ਦੱਬ ਕੇ ਕੰਮ ਕਰੋ, ਸਾਨੂੰ ਸ਼ਹਿਰ ਸਾਰਾ ਸਾਫ਼ ਸੁਥਰਾ ਚਾਹੀਦਾ।
ਜੀ। ਹੂੰ ਹੂੰ
ਜੇ ਪਬਲਿਕ ਸਾਥ ਦੇਊਗੀ ਤਾਂ ਹੀ ਸਾਫ਼ ਸੁਥਰਾ ਹੋਊਗਾ।
ਜੀ
ਮੈਂ ਪਬਲਿਕ ਨੂੰ ਅਪੀਲ ਕਰਦਾ ਕੋਈ ਗੰਦਗੀ ਬਾਹਰ ਨਾ ਸਿੱਟੋ, ਡਸਟਬਿਨ ਲਾ ਕੇ ਜਦ ਕੋਈ ਸਫਾਈ ਕਰਮਚਾਰੀ ਆਉਂਦਾ ਉਹਦੇ ਉਹਦੇ ਰੇਹੜੇ 'ਚ ਪਾਓ, ਬਾਹਰ ਸੜਕਾਂ 'ਤੇ ਨਾ ਸਿੱਟੋ। ਹੁਣ ਜਿਵੇਂ ਕਿ ਤੁਸੀਂ ਤੁਹਾਡੇ ਵੀ ਰਿਲੇਟਿਵ ਫੀਲਡ 'ਚ ਹੈ, ਹੁਣ ਸੈਂਟਰ ਬੱਸ ਬਣਿਆ, ਉੱਥੇ ਬੂਟੇ ਲਾਏ ਆ, ਕਿਹੜਾ ਦੇਖਦਾ ਉੱਥੇ ਗੰਦਗੀ ਪਾਈ ਜਾਂਦਾ।
ਜੀ ਹੂੰ ਜੀ।
ਅਸੀਂ ਤਿੰਨ ਵਾਰੀ ਸਾਫ਼ ਕਰਾ ਚੁੱਕੇ ਹਾਂ। ਹੁਣ ਉਹ ਉਹ ਹੁਣ ਕਾਰਪੋਰੇਸ਼ਨ ਥੋੜ੍ਹਾ ਸਿੱਟਦੀ ਹੈ ਜੀ, ਪਬਲਿਕ ਸਿੱਟਦੀ ਹੈ ਨਾ।
ਜੀ ਜੀ
ਪਬਲਿਕ ਨੂੰ ਚਾਹੀਦਾ ਸਾਫ਼ ਸੁਥਰਾ ਰੱਖੋ ਆਪਣਾ ਸ਼ਹਿਰ, ਤੁਹਾਡਾ ਸ਼ਹਿਰ ਹੈ, ਤੁਹਾਡੇ ਲਈ ਅਸੀਂ ਬਣੇ ਹਾਂ, ਤੁਹਾਡੇ ਲਈ ਅਸੀਂ ਕੰਮ ਕਰਨਾ, ਇਸ ਕਰਕੇ ਸਾਡਾ ਸਾਥ ਦਿਓ।
ਜੀ ਜੀ ਹੂੰ ਜੀ
ਅਤੇ ਕਿਹੜਾ ਬੈਲੈਂਸ ਪਾਣੀ ਦਾ ਬਿੱਲ, ਪ੍ਰੋਪਰਟੀ ਦਾ, ਸਾਰੇ ਪੈਸੇ ਜਮ੍ਹਾਂ ਕਰਾਓ ਕਾਰਪੋਰੇਸ਼ਨ ਨੂੰ, ਤੁਹਾਡੇ 'ਤੇ ਹੀ ਲੱਗਣੇ ਆ, ਘਰੇ ਨਹੀਂ ਲੈ ਕੇ ਜਾਣਾ ਕਿਸੇ ਨੇ।
ਜੀ
ਤੁਹਾਡੇ ਪਬਲਿਕ 'ਤੇ ਲੱਗਣੇ, ਸ਼ਹਿਰ 'ਤੇ ਲੱਗਣੇ। ਇਸ ਕਰਕੇ ਟਾਈਮ ਸਿਰ ਲੋਕਾਂ ਨੂੰ ਅਪੀਲ ਕਰਦਾ ਵੀ ਪੈਸੇ ਵੀ ਜਮ੍ਹਾਂ ਕਰਾਓ, ਕਾਰਪੋਰੇਸ਼ਨ ਦਾ ਹੱਕ ਬਣਦਾ ਕਾਰਪੋਰੇਸ਼ਨ ਨੂੰ ਦਿਓ। ਮੈਂ ਇਹੀ ਅਪੀਲ ਕਰਦਾ।
ਠੀਕ ਹੈ ਜੀ, ਧੰਨਵਾਦ। ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਸੀਨੀਅਰ ਡਿਪਟੀ ਮੇਅਰ, ਜਿਹੜਾ ਕਿ ਅ, ਜਿਨ੍ਹਾਂ ਨਾਲ ਅਸੀਂ ਬਹੁਤ ਸਾਰੇ ਸਵਾਲ ਕੀਤੇ ਔਰ ਆਉਣ ਵਾਲੇ ਦਿਨਾਂ 'ਚ ਦੁਬਾਰਾ ਵੀ ਮੁਲਾਕਾਤ ਕਰਦੇ ਰਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।